ਇਹ ਅੱਜ ਅਸੀਂ ਨੋਮੀਨੇਸ਼ਨ ਪੇਪਰ ਫਾਈਲ ਕਰਕੇ ਆਏ ਹਾਂ ਡੀਸੀ ਦਫ਼ਤਰ ਫਿਰੋਜ਼ਪੁਰ ਦੇ ਵਿੱਚ, ਤੇ ਸਾਡਾ ਪ੍ਰੋਗਰਾਮ ਬਣਿਆ ਹੋਇਆ ਸੀ ਕਿ ਅਸੀਂ ਇੱਕ ਰੋਡ ਸ਼ੋਅ, ਜਿਸ ਤਰ੍ਹਾਂ ਆਬਾਦੀ ਵਾਲੀ ਜਗ੍ਹਾ ਤੇ ਅਸੀਂ ਪੈਦਲ ਮਾਰਚ ਕਰਨਾ ਹੈ, ਬਾਕੀ ਅਸੀਂ ਰੋਡ ਸ਼ੋਅ ਕਰਨਾ ਹੈ। ਸੋ ਇਸ ਕਰਕੇ 25-30 ਪਿੰਡਾਂ ਦਾ ਸ਼ਾਮ ਤੱਕ ਕਰਕੇ ਅਸੀਂ ਫਿਰ ਉਸ ਤੋਂ ਬਾਅਦ ਸ਼ਹਿਰ ਦੀਆਂ ਮੀਟਿੰਗਾਂ ਕਰਨੀਆਂ। ਬਹੁਤ ਭਾਰੀ ਉਤਸ਼ਾਹ ਹੈ ਲੋਕਾਂ ਦੇ ਵਿੱਚ।
ਘੁਬਾਇਆ ਸਾਹਿਬ, ਕਿੱਥੋਂ ਸ਼ੁਰੂ ਕੀਤਾ ਤੇ ਕਿੱਥੋਂ ਤੱਕ ਖਤਮ ਕਰੋਗੇ?
ਅਸੀਂ ਕਮਰੇ ਵਾਲਾ ਰੋਡ ਤੋਂ ਸ਼ੁਰੂ ਕਰਕੇ ਸੜੀਆਂ ਤੋਂ ਵਾਪਸੀ ਜਿਹੜਾ ਸ਼ਹਿਰ ਤੱਕ ਅਸੀਂ ਕਰਨੇ ਹੈ।
ਜੇਕਰ ਗੱਲ ਕਰੀਏ ਤਾਂ ਹਲਕੇ ਦੇ ਵਿੱਚ ਕਿਹੋ ਜਿਹਾ ਪਿਆਰ ਮਿਲ ਰਿਹਾ?
ਤੁਸੀਂ ਦੇਖ ਹੀ ਰਹੇ ਹੋ, ਮੇਰੇ ਕਹਿਣ ਦੀ ਲੋੜ ਨਹੀਂ ਕਿ ਲੋਕ ਇੰਨੇ ਉਤਾਵਲੇ ਹੈ, ਇੰਨੇ ਖੁਸ਼ ਹੈ ਕਿ ਜਿਹੜੀ ਇਹ ਕਾਂਗਰਸ ਪਾਰਟੀ ਦੀ ਜਿੱਤ ਵਾਸਤੇ ਹਰੇਕ ਇਨਸਾਨ ਜਿਹੜਾ ਉਹ ਜ਼ੋਰ ਲਾ ਰਿਹਾ। ਇਹ ਅੱਜ ਅਸੀਂ ਨੋਮੀਨੇਸ਼ਨ ਪੇਪਰ ਫਾਈਲ ਕਰਕੇ ਆਏ ਹਾਂ ਡੀਸੀ ਦਫ਼ਤਰ ਫਿਰੋਜ਼ਪੁਰ ਦੇ ਵਿੱਚ, ਤੇ ਸਾਡਾ ਪ੍ਰੋਗਰਾਮ ਬਣਿਆ ਹੋਇਆ ਸੀ ਕਿ ਅਸੀਂ ਇੱਕ ਰੋਡ ਸ਼ੋਅ, ਜਿਸ ਤਰ੍ਹਾਂ ਆਬਾਦੀ ਵਾਲੀ ਜਗ੍ਹਾ ਤੇ ਅਸੀਂ ਪੈਦਲ ਮਾਰਚ ਕਰਨਾ ਹੈ, ਬਾਕੀ ਅਸੀਂ ਰੋਡ ਸ਼ੋਅ ਕਰਨਾ ਹੈ। ਸੋ ਇਸ ਕਰਕੇ 25-30 ਪਿੰਡਾਂ ਦਾ ਸ਼ਾਮ ਤੱਕ ਕਰਕੇ ਅਸੀਂ ਫਿਰ ਉਸ ਤੋਂ ਬਾਅਦ ਸ਼ਹਿਰ ਦੀਆਂ ਮੀਟਿੰਗਾਂ ਕਰਨੀਆਂ। ਬਹੁਤ ਭਾਰੀ ਉਤਸ਼ਾਹ ਹੈ ਲੋਕਾਂ ਦੇ ਵਿੱਚ।
ਘੁਬਾਇਆ ਸਾਹਿਬ, ਕਿੱਥੋਂ ਸ਼ੁਰੂ ਕੀਤਾ ਤੇ ਕਿੱਥੋਂ ਤੱਕ ਖਤਮ ਕਰੋਗੇ?
ਅਸੀਂ ਕਮਰੇ ਵਾਲਾ ਰੋਡ ਤੋਂ ਸ਼ੁਰੂ ਕਰਕੇ ਸੜੀਆਂ ਤੋਂ ਵਾਪਸੀ ਜਿਹੜਾ ਸ਼ਹਿਰ ਤੱਕ ਅਸੀਂ ਕਰਨੇ ਹੈ।
ਜੇਕਰ ਗੱਲ ਕਰੀਏ ਤਾਂ ਹਲਕੇ ਦੇ ਵਿੱਚ ਕਿਹੋ ਜਿਹਾ ਪਿਆਰ ਮਿਲ ਰਿਹਾ?
ਤੁਸੀਂ ਦੇਖ ਹੀ ਰਹੇ ਹੋ, ਮੇਰੇ ਕਹਿਣ ਦੀ ਲੋੜ ਨਹੀਂ ਕਿ ਲੋਕ ਇੰਨੇ ਉਤਾਵਲੇ ਹੈ, ਇੰਨੇ ਖੁਸ਼ ਹੈ ਕਿ ਜਿਹੜੀ ਇਹ ਕਾਂਗਰਸ ਪਾਰਟੀ ਦੀ ਜਿੱਤ ਵਾਸਤੇ ਹਰੇਕ ਇਨਸਾਨ ਜਿਹੜਾ ਉਹ ਜ਼ੋਰ ਲਾ ਰਿਹਾ।